ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। ਇੱਕ ਰੁਪਈਏ ਨੂੰ ਸਵਾ ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ ਰੰਗਲਾ ਡਾਟ ਪੰਜਾਬ ਡਾਟ ਜੀ ਓ ਵੀ ਡਾਟ ਇਨ ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ। ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰ ਹੋਣ ਲਈ ਕਿ ਅਸੀਂ ਕੁਝ ਖਾਸ ਤੇ ਮੁੱਖ ਖਬਰਾਂ ਤੇ ਇਹਨਾਂ ਖਬਰਾਂ ਤੇ ਵਧੇਰੇ ਚਰਚਾ ਕਰਨ ਲਈ ਸਾਡੇ ਨਾਲ ਜੁੜੇ ਹੋਏ ਨੇ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਢਿੱਲੋਂ ਸਾਹਿਬ, ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ।
ਸ਼ੁਕਰੀਆ, ਮਿਹਰਬਾਨੀ ਜੀ।
ਢਿੱਲੋਂ ਸਾਹਿਬ, ਜੇਕਰ ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਦੀਆਂ ਮੁਸ਼ਕਲਾਂ ਆਏ ਦਿਨ ਘਟਣ ਦੀ ਬਜਾਏ ਵਧਦੀਆਂ ਹੀ ਜਾ ਰਹੀਆਂ ਨੇ, ਹਲੇ ਤੱਕ ਉਹਨਾਂ ਨੂੰ ਕੋਈ ਵੀ ਰਾਹਤ ਮਿਲਦੀ ਨਹੀਂ ਨਜ਼ਰ ਆ ਰਹੀ, ਪਰ ਇਸੇ ਵਿਚਾਲੇ ਅੱਜ ਬਿਕਰਮ ਸਿੰਘ ਮਜੀਠੀਆ ਦੀ ਅਗਾਊ ਜ਼ਮਾਨਤ ਪਟੀਸ਼ਨ ਉੱਤੇ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ। ਢਿੱਲੋਂ ਸਾਹਿਬ, ਤੁਹਾਨੂੰ ਕੀ ਲੱਗਦਾ ਹੈ ਕਿ ਇਸ ਸੁਣਵਾਈ ਤੋਂ ਬਾਅਦ ਹੁਣ ਮਜੀਠੀਆ ਸਾਹਿਬ ਨੂੰ ਕੋਈ ਰਾਹਤ ਮਿਲਦੀ ਨਜ਼ਰ ਆ ਰਹੀ ਹੈ ਜਾਂ ਫਿਰ ਨਹੀਂ?
ਇਹ ਉਹ ਕੇਸ ਹੈ ਜਿਹੜਾ ਜਦੋਂ ਬਿਕਰਮ ਸਿੰਘ ਮਜੀਠੀਆ ਦੇ ਘਰ ਜਾ ਕੇ ਵਿਜੀਲੈਂਸ ਦੀ ਪੁਲਿਸ ਨੇ ਛਾਪਾ ਮਾਰਿਆ, ਉਹ ਕੇਸ ਸੀ ਆਮਦਨ ਤੋਂ ਵੱਧ ਜਾਇਦਾਦ ਦਾ।
ਜੀ।
ਸ਼ਾਇਦ ਉਹ ਦਿਨ ਪੱਚੀ ਜੂਨ ਹੈ, ਜੇ ਮੈਂ ਭੁੱਲਦਾ ਨਾ ਹੋਵਾਂ। ਉਹਦੇ ਤਹਿਤ ਕੇਸ ਦਰਜ ਹੋ ਗਿਆ ਤੇ ਪ੍ਰਚਾਰ ਹੋਇਆ। ਬਿਕਰਮ ਸਿੰਘ ਮਜੀਠੀਆ ਦੇ ਉੱਤੇ ਨਸ਼ਿਆਂ ਦਾ ਕੇਸ ਹੈ ਜਿਹੜਾ ਉਹ ਦਰਜ ਕੀਤਾ ਗਿਆ। ਰੌਲਾ ਇਹ ਪਿਆ
ਜੀ
ਹੈ ਕੀ ਹੈ? ਆਮਦਨ ਤੋਂ ਵੱਧ ਜਾਇਦਾਦ ਦਾ। ਇਹਦੇ ਨਾਲ ਬਿਕਰਮ ਸਿੰਘ ਮਜੀਠੀਆ ਉਦੋਂ ਇੱਕ ਕੇਸ ਹੋਰ ਇਹਨਾਂ ਨੇ ਕਰ ਲਿਆ ਕਿ ਉਹਨਾਂ ਨੇ ਤਾਂ ਜਿਹੜੀ ਟੀਮ ਉੱਥੇ ਜਾਂਚ ਪੜਤਾਲ ਕਰਨ ਗਈ ਸੀ, ਉਹਨਾਂ ਦੇ ਕੰਮ ਦੇ ਵਿੱਚ ਰੁਕਾਵਟਾਂ ਪਾਈਆਂ ਨੇ, ਉਹਨਾਂ ਨੂੰ ਸਰਕਾਰੀ ਕੰਮ ਨਹੀਂ ਕਰਨ ਦਿੱਤਾ।
ਜੀ ਜੀ
ਤਾਂ ਇਹ ਕੇਸ ਇੱਕ ਹੋਰ ਦਰਜ ਹੋ ਗਿਆ ਇਹ ਮਾਮਲੇ ਦੇ ਵਿੱਚ ਅੰਮ੍ਰਿਤਸਰ ਵਿੱਚ ਇਕੱਤੀ ਜੁਲਾਈ ਨੂੰ ਵਿਜੀਲੈਂਸ ਨੇ ਕਾਰਵਾਈ ਤੇ ਕੰਮ 'ਚ ਰੁਕਾਵਟ ਕਰਨ ਦੀ ਐਫ ਆਈ ਆਰ ਦਰਜ ਕਰਾਤੀ। ਇਹਦੇ ਵਿੱਚ ਅਗਾਊਂ ਜ਼ਮਾਨਤ ਦੀ ਅਰਜ਼ੀ ਜਿਹੜੀ ਸੀ ਪੱਚੀ ਅਗਸਤ ਨੂੰ ਜਿਹੜੀ ਟ੍ਰਾਇਲ ਕੋਰਟ ਹੈ ਅੰਮ੍ਰਿਤਸਰ ਦੀ, ਉਹਨਾਂ ਨੇ ਰੱਦ ਕਰਤੀ। ਉਸ ਮਾਮਲੇ ਨੂੰ ਲੈ ਕੇ ਬਿਕਰਮ ਸਿੰਘ ਮਜੀਠੀਆ ਦੇ ਵਕੀਲਾਂ ਨੇ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਦੇ ਵਿੱਚ ਮਾਮਲਾ ਪਾ ਦਿੱਤਾ। ਇਹਦੇ ਵਿੱਚ ਅਦਾਲਤ ਵੱਲੋਂ ਸਰਕਾਰੀ ਧਿਰ ਨੂੰ ਨੋਟਿਸ ਹੋਇਆ, ਭਾਵ ਸਰਕਾਰ ਨੂੰ ਨੋਟਿਸ ਹੋਇਆ। ਪਤਾ ਲੱਗਿਆ ਕਿ ਉਹਦਾ ਜਵਾਬ ਸਰਕਾਰ ਨੇ ਦੇਤਾ। ਹੁਣ ਇਹਦੇ ਉੱਤੇ ਅਗਲੀ ਬਹਿਸ ਹੈ ਜਿਹੜੀ ਉਨੱਤੀ ਸਤੰਬਰ ਨੂੰ ਹੋਵੇਗੀ। ਉਨੱਤੀ ਸਤੰਬਰ ਤੋਂ ਬਾਅਦ ਮਾਨਯੋਗ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਫੈਸਲਾ ਕਰੇਗੀ ਕਿ ਇਹ ਜਿਹੜਾ ਕੇਸ ਹੈ ਪੁਲਿਸ ਵਾਲਿਆਂ ਨਾਲ ਕਥਿਤ ਰੂਪ ਦੇ ਵਿੱਚ ਕੰਮ 'ਚ ਰੁਕਾਵਟ ਪਾਉਣ ਦਾ, ਇਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਦੇਣੀ ਹੈ ਅਗਾਊਂ ਜਾਂ ਨਹੀਂ ਦੇਣੀ, ਇਹ ਸਮਾਂ ਦੱਸੇਗਾ।
ਜੀ ਬਿਲਕੁਲ ਢਿੱਲੋਂ ਸਾਹਿਬ, ਉਧਰ ਕਿਹਾ ਜਾ ਰਿਹਾ ਕਿ ਲੁਧਿਆਣਾ ਦੇ ਵਿੱਚ ਇੱਕ ਬੇਹੱਦ ਹੀ ਦੁਖਦਾਈ ਅਤੇ ਹੈਰਾਨੀਜਨਕ ਘਟਨਾ ਜਿਹੜੀ ਵਾਪਰੀ ਹੈ। ਕਿਹਾ ਜਾ ਰਿਹਾ ਹੈ ਕਿ ਕਾਂਗਰਸੀ ਆਗੂ ਦੇ ਭਰਾ ਦਾ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ।
ਇਹ ਮਾਮਲਾ ਸਰੇਆਮ ਅਮਨ ਕਾਨੂੰਨ ਦੇ ਨਾਲ ਸੰਬੰਧਿਤ ਹੈ, ਕਿਉਂਕਿ ਪੰਜਾਬ ਦੀਆਂ ਜਿੰਨੀਆਂ ਵੀ ਸਿਆਸੀ ਪਾਰਟੀਆਂ ਨੇ
ਜੀ
ਪੰਜਾਬ ਸਰਕਾਰ ਤੇ ਇਸ ਗੱਲ ਦਾ ਤੰਜ ਕੱਸ ਰਹੀਆਂ ਨੇ, ਤੁਹਾਡੀ ਅਮਨ ਕਾਨੂੰਨ ਦੀ ਸਥਿਤੀ ਬਹੁਤ ਮਾੜੀ ਹੈ। ਜਿਹੜਾ ਮ੍ਰਿਤਕ ਹੈ ਇਹਦੀ ਪਛਾਣ ਅਮਿਤ ਕੁਮਾਰ ਵਜੋਂ ਹੋਈ ਹੈ ਜੋ ਲੁਧਿਆਣਾ ਦੇ ਯੂਥ ਕਾਂਗਰਸ ਆਗੂ ਅਨੂਜ ਕੁਮਾਰ ਦਾ ਭਰਾ ਆ।
ਜੀ,
ਕਹਿੰਦੇ ਅਮਿਤ ਇੱਕ ਕੋਠੇ ਦਾ ਸੰਚਾਲਨ ਕਰਦਾ ਸੀ। ਉਹਨਾਂ ਦੇ ਭਰਾ ਅਨੋਜ ਅਨੁਸਾਰ ਬੀਤੀ ਰਾਤ ਦਸ ਵੱਜ ਕੇ ਪੰਤਾਲੀ ਮਿੰਟ ਤੇ ਬਾਈਕ ਸਵਾਰ ਨੌਜਵਾਨ ਆਉਂਦੇ ਐ, ਖਾਣ ਪੀਣ ਦਾ ਸਮਾਨ ਮੰਗਿਆ। ਜਦੋਂ ਇਹਦੇ ਬਦਲੇ ਅਮਿਤ ਨੇ ਉਹਨਾਂ ਤੋਂ ਪੈਸੇ ਮੰਗੇ ਤਾਂ ਵਿੱਚ ਬਹਿਸ ਵਿੱਚ ਵਸਈਆ ਹੋ ਗਿਆ।
ਜੀ।
ਬਹਿਸ ਦੇ ਦੌਰਾਨ ਇੱਕ ਨੇ ਰਿਵਾਲਵਰ ਨਾਲ ਤੇ ਪਿਸਤੌਲ ਉਹਦੇ ਤੇ ਗੋਲੀ ਚਲਾ ਦਿੱਤੀ। ਗੋਲੀ ਉਹਦੀ ਛਾਤੀ ਵਿੱਚ ਵੱਜੀ, ਜਿਹਦੇ ਨਾਲ ਉਹਦਾ ਕਥਿਤ ਰੂਪ ਦੇ ਵਿੱਚ ਕਤਲ ਹੋ ਗਿਆ। ਬਾਅਦ ਦੇ ਵਿੱਚ ਡਾਕਟਰ ਜੀ ਨੇ ਉਹਨੂੰ ਮ੍ਰਿਤਕ ਐਲਾਨ ਕਰ ਦਿੱਤਾ। ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ। ਪਰ ਬਰੋ ਜਿਹੜੀ ਕਾਂਗਰਸ ਪਾਰਟੀ ਦੇ ਆਗੂ ਨੇ, ਉਹਨਾਂ ਨੇ ਸਰਕਾਰ ਨੂੰ ਆੜੇ ਹੱਥੀਂ ਲਿਆ। ਇਹ ਸਰਕਾਰ ਜਿਹਦੇ ਲਗਾਤਾਰਤਾ ਦੇ ਵਿੱਚ ਇਸ ਮਾਮਲੇ 'ਚ ਬਹੁਤ ਸਵਾਲ ਉੱਠ ਰਹੇ ਨੇ ਕਿ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਬਹੁਤ ਮਾੜੀ ਹੈ। ਇੱਥੋਂ ਦੇ ਡੀਜੀਪੀ ਤੇ ਵੀ ਸਵਾਲ ਉੱਠ ਰਹੇ ਨੇ ਕਿ ਕਿੰਨੇ ਸਾਲ ਬਾਅਦ ਬੀਤ ਗਏ ਜਦੋਂ ਸਿੱਧੂ ਮੂਸੇਵਾਲੇ ਦਾ ਕਥਿਤ ਕਤਲ ਹੋਇਆ ਸੀ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ।
ਜੀ।
ਉਸ ਤੋਂ ਬਾਅਦ ਉਦੋਂ ਬੀਕੇ ਭਾਵੜਾ ਰੈਗੂਲਰ ਡੀਜੀਪੀ ਹੁੰਦੇ ਸੀ। ਉਸ ਤੋਂ ਬਾਅਦ ਗੌਰਵ ਯਾਦਵ ਸਾਹਿਬ ਕਾਰਜਕਾਰੀ ਡੀਜੀਪੀ ਨੇ ਤੇ ਅਜੇ ਤੱਕ ਇਹਨਾਂ ਤੋਂ ਰੈਗੂਲਰ ਡੀਜੀਪੀ ਹੀ ਨਹੀਂ ਲੱਗਿਆ। ਇਹ ਵੀ ਸਵਾਲ ਉੱਠੇ ਨੇ। ਕਾਂਗਰਸ ਦੇ ਬਹੁਤ ਸਾਰੇ ਆਗੂ ਇਹਦੀ ਨਿਖੇਧੀ ਕਰ ਰਹੇ ਨੇ ਕਿ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਬਹੁਤ ਮਾੜੀ ਹੈ।
ਜੀ ਬਿਲਕੁਲ। ਉਧਰ ਪੰਜਾਬ ਦੇ ਮੰਤਰੀ ਸੰਜੀਵ ਅਰੋੜਾ ਦੇ ਵੱਲੋਂ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਇਸ ਦੌਰਾਨ ਇੱਕ ਵੱਡਾ ਐਲਾਨ ਕਰਦੇ ਹੋਏ ਐਨਆਰਆਈਜ਼ ਇੰਡਸਟਰੀ ਦੇ ਜਿਹੜੇ ਨੇ ਉਹਨਾਂ ਨੂੰ ਇੱਕ ਖਾਸ ਅਪੀਲ ਕੀਤੀ ਗਈ ਹੈ। ਆਖਿਰਕਾਰ ਇਹ ਐਲਾਨ ਤੇ ਅਪੀਲ ਹੈ ਕੀ?
ਕੁਛ ਨਹੀਂ, ਐਲਾਨ ਕਾਹਦਾ ਗਾ?
ਜੀ।
ਇਹਨਾਂ ਨੇ ਐਨ ਆਰ ਆਈ ਭਰਾਵਾਂ ਤੋਂ ਹੁਣ ਮੰਗ ਕੀਤੀ ਹੈ ਕਿ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਆ, ਉਹਨਾਂ ਦੇ ਵਿੱਚ ਜਾ ਕੇ ਅਸੀਂ ਮਦਦ ਕਰਨੀ ਹੈ,
ਜੀ ਜੀ
ਤੁਸੀਂ ਫੰਡ ਦਿਓ। ਇਹਨਾਂ ਨੇ ਉਹ ਚੀਜ਼ ਵੀ ਤਬਦੀਲ ਕੀਤੀ, ਰੰਗਲਾ ਪੰਜਾਬ ਰੱਖ ਲਿਆ। ਉਸ ਤੋਂ ਪਹਿਲਾਂ ਬੜੇ ਲੰਬੇ ਸਮੇਂ ਤੋਂ ਜਿਵੇਂ ਪ੍ਰਧਾਨ ਮੰਤਰੀ ਰਾਹਤ ਯੋਜਨਾ ਅਕਾਊਂਟ ਬਣਿਆ ਹੋਇਆ ਹੈ, ਰਾਜਾਂ ਦੇ ਵਿੱਚ ਮੁੱਖ ਮੰਤਰੀ ਰਾਹਤ ਯੋਜਨਾ ਅਕਾਊਂਟ ਬਣਿਆ ਹੋਇਆ ਹੈ, ਤੇ ਇਹਨਾਂ ਨੇ ਉਹਨੂੰ ਛੱਡ ਕੇ ਹੁਣ ਇੱਕ ਨਵਾਂ ਬਣਾ ਲਿਆ। ਕੋਈ ਸਮਾਂ ਸੀ ਜਦੋਂ ਪ੍ਰਵਾਸੀ ਭਾਰਤੀਆਂ ਨੇ ਇਹਨਾਂ ਦੀ ਦਿਲ ਖੋਲ੍ਹ ਕੇ ਪੈਸਿਆਂ ਨਾਲ ਮਦਦ ਕੀਤੀ, ਇਹਨਾਂ ਨੂੰ ਪੈਸੇ ਵੀ ਰੱਜ ਕੇ ਦਿੱਤੇ, ਇਹਨਾਂ ਦੀ ਸਪੋਰਟ ਵੀ ਕੀਤੀ। ਪਹਿਲਾਂ ਦੋ ਹਜ਼ਾਰ ਚੌਦਾਂ ਚ ਬਹੁਤ ਸਪੋਰਟ ਕੀਤੀ, ਪਰ ਹੁਣ ਜਦੋਂ ਇਹ ਸਰਕਾਰ 'ਚ ਆ ਗਏ ਤਾਂ ਪ੍ਰਵਾਸੀ ਭਾਰਤੀ ਇਸ ਗੱਲ ਦੇ ਵਿੱਚ ਕਿ ਸਾਡੀ ਸਰਕਾਰ ਆਈ ਹੈ, ਇਹ ਤਾਂ ਲੋਕ ਭਾਵਨਾਵਾਂ ਤੇ ਖਰੇ ਉਤਰੇਗੀ, ਪਰ ਉਹਨਾਂ ਦੇ ਮੁਤਾਬਕ ਉਹ ਉਸ ਭਾਵਨਾਵਾਂ ਤੇ ਖਰਾ ਨਾ ਉਤਰ ਸਕੀ।
ਜੀ ਜੀ।
ਇਹਦੇ ਸਿੱਟੇ ਵਜੋਂ ਇਸ ਵਾਰ ਉਹਨਾਂ ਨੇ ਮਦਦ ਨਹੀਂ ਕੀਤੀ। ਬਹੁ ਗਿਣਤੀ ਐਨ ਆਰ ਆਈ ਭਰਾਵਾਂ ਨੇ ਆਪੋ ਆਪਣੇ ਖੇਤਰਾਂ ਦੇ ਵਿੱਚ ਉਹਨਾਂ ਸੰਸਥਾਵਾਂ ਦੀ ਮਦਦ ਕੀਤੀ ਜਿਹੜੀਆਂ ਸਿੱਧੇ ਰੂਪ 'ਚ ਜਾ ਕੇ ਲੋਕਾਂ ਦੀ ਮਦਦ ਕਰ ਰਹੀਆਂ ਨੇ। ਉਹਨਾਂ ਨੇ ਤਿਲ ਫੁੱਲ ਆਪਣੇ ਤੌਰ ਤੇ ਇਕੱਠੇ ਕੀਤੇ ਤੇ ਉੱਥੇ ਜਾ ਕੇ ਉਹ ਮਦਦ ਕਰ ਰਹੀਆਂ ਨੇ। ਤਾਂ ਜਿਹੜਾ ਰੰਗਲਾ ਪੰਜਾਬ ਦੇ ਵਿੱਚ ਇਹਨਾਂ ਨੇ ਕਿਹਾ ਕਿ ਪੰਜਾਹ ਲੱਖ ਦਾ ਯੋਗਦਾਨ ਪਾਇਆ, ਉਹਨਾਂ ਨੇ ਦੱਸਿਆ ਕਿ ਲੁਧਿਆਣਾ ਦੇ ਤੇਰਾਂ ਕਾਰੋਬਾਰੀਆਂ ਨੇ ਇਹ ਯੋਗਦਾਨ ਪਾਇਆ, ਜਾਂ ਇਹ ਕਹੋ ਵੀ ਇਹ ਯੋਗਦਾਨ ਪਵਾਇਆ ਗਿਆ,
ਜੀ ਜੀ।
ਆਪਣੇ ਆਪ ਕੋਈ ਨਹੀਂ ਆਇਆ। ਇਹ ਚਰਚਾਵਾਂ ਨੇ, ਪਰ ਮੰਤਰੀ ਜੀ ਦਾ ਦਾਅਵਾ ਹੈ ਕਿ ਆਪਣੇ ਆਪ ਆਏ ਨੇ। ਆਏ ਨੇ ਜਾਂ ਲਿਆਂਦੇ ਗਏ ਨੇ ਸਾਨੂੰ ਨਹੀਂ ਪਤਾ, ਪਰ ਆਫਟਰ ਆਲ ਤੁਹਾਨੂੰ ਮੁੱਖ ਮੰਤਰੀ ਰਾਹਤ ਫੰਡ ਦਾ ਨਿਯਮ ਕਿਉਂ ਬਦਲਣਾ ਪਿਆ, ਉਹਦਾ ਅਕਾਊਂਟ ਕਿਉਂ ਬਦਲਣਾ ਪਿਆ? ਆਮ ਚਰਚਾ ਹੀ ਚੱਲ ਰਹੀ ਹੈ। ਵਿਰੋਧੀ ਧਿਰਾਂ ਵੀ ਸਵਾਲ ਚੱਕ ਰਹੀਆਂ ਨੇ ਕਿ ਜਿਸ ਤਰੀਕੇ ਦੇ ਨਾਲ ਇਹਨਾਂ ਕੋਲੇ ਆਉਣਾ ਚਾਹੀਦਾ ਉਹ ਨਹੀਂ ਸੀ। ਇਹਨਾਂ ਨੇ ਇਸੇ ਕਰਕੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, ਉਹਨਾਂ ਨੇ ਬਹੁਤ ਸਾਰੇ ਪ੍ਰਵਾਸੀ ਭਾਰਤੀਆਂ ਤੇ ਵੱਡੇ ਕਾਰੋਬਾਰੀਆਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਜਿਹੜਾ ਰੰਗਲਾ ਪੰਜਾਬ ਮਿਸ਼ਨ ਮੁੱਖ ਮੰਤਰੀ ਨੇ ਬਣਵਾਇਆ, ਇਹਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਓ ਤਾਂ ਕਿ ਅਸੀਂ ਹੜ੍ਹ ਪੀੜਤਾਂ ਦੀ ਮਦਦ ਕਰ ਸਕੀਏ। ਇਹ ਹੈ ਸਰਕਾਰਾਂ ਦੇ ਕੰਮ। ਤੇ ਜੇ ਸਾਢੇ ਤਿੰਨ ਸਾਲ 'ਚ ਤੁਸੀਂ ਨੀਤੀਆਂ ਸਹੀ ਕੀਤੀਆਂ ਹੁੰਦੀਆਂ ਤਾਂ ਅੱਜ ਤੁਹਾਨੂੰ ਲੋਕਾਂ ਤੋਂ ਪੈਸੇ ਮੰਗਣੇ ਪੈਂਦੇ। ਇਹ ਵੀ ਪਤਾ ਲੱਗਿਆ ਕਿ ਇਹਨਾਂ ਨੇ ਆਪਣੇ ਮੌਜੂਦਾ ਵਿਧਾਇਕ ਜਾਂ ਮੈਂਬਰ ਪਾਰਲੀਮੈਂਟ ਉਹਨਾਂ ਨੂੰ ਵੀ ਕੋਟੇ ਲਾਏ ਨੇ, ਜਿਹਦੀ ਚਰਚਾ ਬਹੁਤ ਚੱਲ ਰਹੀ ਹੈ। ਕੀ ਹੁੰਦਾ ਕੀ ਨਹੀਂ, ਮੌਕਾ ਦੱਸੇਗਾ।
ਜੀ ਬਿਲਕੁਲ ਢਿੱਲੋਂ ਸਾਹਿਬ, ਉੱਧਰ ਕਿਹਾ ਜਾ ਰਿਹਾ ਕਿ ਯਾਤਰੀਆਂ ਦੇ ਲਈ ਇੱਕ ਵੱਡੀ ਤੇ ਅਹਿਮ ਖਬਰ ਹੈ, ਕਿਉਂਕਿ ਕਿਹਾ ਜਾ ਰਿਹਾ ਹੈ ਕਿ ਅੱਜ ਭਾਰਤੀ ਰੇਲਵੇ ਦੇ ਵੱਲੋਂ ਪੰਜਾਬ ਨੂੰ ਦੋ ਵੱਡੇ ਤੋਹਫੇ ਦਿੱਤੇ ਗਏ ਨੇ। ਆਖਿਰਕਾਰ ਇਹਨਾਂ ਤੋਹਫਿਆਂ ਦੇ ਵਿੱਚ ਕੀ ਹੈ ਕਿ ਜਿਹਦੇ ਨਾਲ ਯਾਤਰੀਆਂ ਨੂੰ ਸੁਵਿਧਾ ਹੋਣ ਵਾਲੀ ਹੈ?
ਪੰਜਾਬ ਦੇ ਵਿੱਚ ਬੜੇ ਲੰਬੇ ਸਮੇਂ ਤੋਂ ਰਾਜਪੁਰਾ ਤੇ ਚੰਡੀਗੜ੍ਹ ਦੇ ਵਿੱਚ ਰੇਲ ਸਥਾਪਿਤ ਕਰਨ ਦਾ ਜਿਹੜਾ ਸੁਪਨਾ ਸੀ, ਜਦੋਜਹਿਦ ਬੜੇ ਲੰਬੇ ਸਮੇਂ ਤੋਂ ਚੱਲ ਰਹੀ ਸੀ।
ਜੀ।
ਪਟਿਆਲਾ ਦੇ ਮੌਜੂਦਾ ਮੈਂਬਰ ਪਾਰਲੀਮੈਂਟ ਡਾਕਟਰ ਧਰਮਵੀਰ ਗਾਂਧੀ ਇਹਦੇ ਸਭ ਤੋਂ ਵੱਡੇ ਅਲੰਬਰਦਾਰ ਨੇ। ਉਹਨਾਂ ਨੇ ਆਪਣੇ ਪਿਛਲੇ ਸੇਵਾ ਕਾਲ ਦੇ ਵਿੱਚ ਜਦੋਂ ਮੈਂਬਰ ਪਾਰਲੀਮੈਂਟ ਸਨ ਉਹ ਚੌਦਾਂ ਤੋਂ ਲੈ ਕੇ ਉੱਨੀ ਤੱਕ, ਉਦੋਂ ਵੀ ਉਹਨਾਂ ਨੇ ਇਹ ਮਸਲੇ ਨੂੰ ਉਠਾਇਆ ਸੀ, ਲੇਕਿਨ ਬੂਰ ਨਹੀਂ ਪਿਆ। ਹੁਣ ਸਭ ਤੋਂ ਵੱਡਾ ਨਾਲ ਯੋਗਦਾਨ ਮਿਲ ਗਿਆ ਰੇਲਵੇ ਰਾਜ ਮੰਤਰੀ ਰਵਨੀਤ ਬਿੱਟੂ ਦਾ, ਉਹ ਵੀ ਪੰਜਾਬੀ ਨੇ
ਜੀ।
ਤੇ ਕਹਿੰਦੇ ਆ ਕਿ ਅਠਾਰਾਂ ਕਿਲੋਮੀਟਰ ਦਾ ਜਿਹੜਾ ਇਹ ਰੇਲ ਲਿੰਕ ਹੈ ਇਹ ਅਗਲੇ ਦਿਨਾਂ ਦੇ ਵਿੱਚ ਬਣੇਗਾ, ਕਿਉਂਕਿ ਇਹਨੂੰ ਮਨਜ਼ੂਰ ਕਰ ਲਿਆ ਤੇ ਚਾਰ ਸੌ ਤਰਤਾਲੀ ਕਰੋੜ ਰੁਪਏ ਵੀ ਮਨਜ਼ੂਰ ਕਰ ਦਿੱਤੇ ਗਏ ਨੇ। ਮੈਨੂੰ ਥੋੜਾ ਜਿਹਾ ਕਨਫਿਊਜ਼ਨ ਹੈ, ਇਹ ਰੇਲ ਲਿੰਕ ਸਿੱਧਾ ਰਾਜਪੁਰ ਤੋਂ ਜਾਏਗਾ ਜਾਂ ਸਰਾਏ ਬੰਜਾਰੇ ਤੋਂ ਜਾਏਗਾ, ਇਹ ਥੋੜਾ ਜਿਹਾ ਕਨਫਿਊਜ਼ਨ ਹੈ। ਲੇਕਿਨ ਰੇਲਵੇ ਮੰਤਰੀ ਅਸ਼ਵਨੀ ਵੈਸ਼ਨਵ ਤੇ ਜਿਹੜੇ ਰੇਲ ਰਾਜ ਮੰਤਰੀ ਨੇ ਰਵਨੀਤ ਸਿੰਘ ਬਿੱਟੂ, ਉਹਨਾਂ ਨੇ ਖੁਦ ਇਹ ਜਾਣਕਾਰੀ ਦਿੱਤੀ ਹੈ ਪਹਿਲੀ। ਦੂਜਾ, ਅਗਲੇ ਸਮੇਂ ਦੇ ਵਿੱਚ ਫਿਰੋਜ਼ਪੁਰ ਤੋਂ ਨਵੀਂ ਦਿੱਲੀ ਇੱਕ ਨਵੀਂ ਬੰਦੇ ਭਾਰਤ ਰੇਲ ਚੱਲਣ ਵਾਲੀ ਹੈ।
ਜੀ ਜੀ।
ਇਹ ਰੇਲ ਚੌਵੀ ਨਵੰਬਰ ਤੋਂ ਚੱਲੇਗੀ। ਇਸ ਤੋਂ ਇਲਾਵਾ ਰੇਲਵੇ ਵਿਭਾਗ ਨੇ ਕੁਝ ਵਾਧੇ ਕੀਤੇ ਨੇ। ਪਹਿਲਾਂ ਕਹਿੰਦੇ ਬੰਦੇ ਭਾਰਤ ਰੇਲ ਦੇ ਨਾਲ ਸੋਲਾਂ ਬੋਗੀਆਂ ਚੱਲਦੀਆਂ ਨੇ, ਹੁਣ ਇਹਨਾਂ ਦੀ ਗਿਣਤੀ ਵਧਾ ਕੇ ਵੀਹ ਕਰ ਦਿੱਤੀ ਜਾਵੇਗੀ। ਉਹਦਾ ਮੁੱਖ ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿ ਮੁਸਾਫਰਾਂ ਦੀ ਗਿਣਤੀ ਲਗਾਤਾਰ ਵਾਧਾ ਹੋ ਰਿਹਾ ਹੈ ਤੇ ਮੁਸਾਫਰ ਬੰਦੇ ਭਾਰਤ ਵਰਗੀ ਆਰਾਮਦਾਇਕ ਰੇਲ ਦੇ ਵਿੱਚ ਜਾਣਾ ਚਾਹੁੰਦੇ ਆ। ਇੱਕ ਉਹਨਾਂ ਨੇ ਜਿਹੜੀ ਪੁਰਾਣੀ ਰੇਲ ਚੱਲ ਰਹੀ ਹੈ ਉਹਦੇ ਵਿੱਚ ਵੀ ਵਾਧਾ ਕਰ ਦਿੱਤਾ ਹੈ। ਕੱਲ੍ਹ ਤੋਂ ਉਹ ਤੇਈ ਸਤੰਬਰ ਦੋ ਹਜ਼ਾਰ ਚੌਵੀ ਸਤੰਬਰ ਦੋ ਹਜ਼ਾਰ ਤੇਈ ਨੂੰ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਰਵਾਨਾ ਕੀਤਾ ਸੀ। ਇਹਦੇ ਵਿੱਚ ਅਠਾਰਾਂ ਏਅਰ ਅਠਾਰਾਂ ਚੇਅਰ ਕਾਰ, ਐਗਜ਼ੈਕਟ ਦੋ ਤੇ ਕੁੱਲ ਤਿੰਨ ਸੌ ਬਾਰਾਂ ਵਾਧੂ ਸੀਟਾਂ ਜੁੜਦੀਆਂ ਨੇ, ਜਿਹੜਾ ਹੁਣ ਕੀਤਾ ਇਹਨਾਂ ਨੇ ਤੇ ਕੁੱਲ ਚੌਦਾਂ ਸੌ ਚਾਲੀ ਯਾਤਰੀ ਇਹਦੇ ਵਿੱਚ ਜਾਣਗੇ, ਜਿਹੜਾ ਪਹਿਲਾਂ ਗਿਆਰਾਂ ਸੌ ਅਠਾਈ ਸੀ।
ਜੀ।
ਸੋ ਇਹਦੇ ਨਾਲ ਦੱਸਿਆ ਜਾ ਰਿਹਾ ਕਿ ਜਿਹੜਾ ਇਹ ਰੇਲ ਨੇ, ਇਹਨਾਂ ਦੀ ਯਾਤਰਾ ਹੋਰ ਵੀ ਵਧੀਆ ਹੋ ਜਾਏਗੀ। ਇਹ ਤਾਮਿਲਨਾਡੂ ਦੇ ਕੋਲ ਇਸ ਤੋਂ ਪਹਿਲਾਂ ਚੱਲਦੀ ਹੈ ਜਿਹੜੀ ਰੇਲ ਦੇ ਵਿੱਚ ਇਹ ਇਜ਼ਾਫਾ ਕੀਤਾ ਗਿਆ। ਸੋ ਪੰਜਾਬ ਦੇ ਵਿੱਚ ਫਿਰੋਜ਼ਪੁਰ ਤੋਂ ਨਵੀਂ ਦਿੱਲੀ ਲਈ ਚੌਵੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਇਹ ਬੰਦੇ ਭਾਰਤ ਰੇਲ ਚੱਲਣ ਵਾਸਤੇ ਜਾ ਰਹੀ ਹੈ।
ਜੀ ਢਿੱਲੋਂ ਸਾਹਿਬ, ਉਧਰ ਖਬਰ ਇੱਕ ਇਹ ਸਾਹਮਣੇ ਆ ਰਹੀ ਹੈ, ਕਿਹਾ ਜਾ ਰਿਹਾ ਹੈ ਕਿ ਸੱਤ ਹਥਿਆਰਬੰਦ ਜਿਹੜੇ ਲੁਟੇਰੇ ਨੇ ਉਹਨਾਂ ਨੇ ਬੈਂਕ ਦੇ ਵਿੱਚ ਡਾਕਾ ਮਾਰੇ ਤੇ ਢਾਈ ਕਰੋੜ ਦੀ ਜਿਹੜੀ ਨਕਦੀ ਅਤੇ ਗਹਿਣੇ ਲੈ ਕੇ ਫਰਾਰ ਹੋ ਗਏ ਨੇ।
ਝਾਰਖੰਡ ਦੇ ਵਿੱਚ ਇਹ ਮਾਮਲਾ ਵਾਪਰਿਆ ਹੈਗਾ। ਉੱਥੇ H D F C bank ਨਾਲ ਦੱਸਿਆ ਜਾ ਰਿਹਾ ਹੈ
ਜੀ
ਉਹਨਾਂ ਨੇ ਕਥਿਤ ਦੋ ਤੋਂ ਢਾਈ ਕਰੋੜ ਰੁਪਏ ਬੈਂਕ ਚੋਂ ਕਥਿਤ ਰੂਪ ਦੇ ਵਿੱਚ ਲੁੱਟੇ ਨੇ। ਬੰਦੂਕਾਂ ਦਿਖਾ ਕੇ ਬੈਂਕ ਅਧਿਕਾਰੀਆਂ ਨੂੰ ਤੇ ਕਰਮਚਾਰੀਆਂ ਨੂੰ ਬੰਧਕ ਬਣਾਤਾ। ਇਸ ਸਬੰਧ ਦੇ ਵਿੱਚ ਬੈਂਕ ਤੇ ਮੈਨੇਜਰ ਤੇ ਕਰਮਚਾਰੀਆਂ ਤੋਂ ਪੁੱਛ ਪੜਤਾਲ ਪੁਲਿਸ ਕਰ ਰਹੀ ਹੈ। ਪਰ ਇਹ ਜਿਹੜੀਆਂ ਲਗਾਤਾਰਤਾ ਦੇ ਵਿੱਚ ਪੰਜਾਬ ਸਮੇਤ ਬਾਕੀ ਰਾਜਾਂ ਦੇ ਵਿੱਚ ਵੀ ਜਿਹੜੀ ਅਮਨ ਕਾਨੂੰਨ ਦੀ ਸਥਿਤੀ ਹੈ, ਉਹ ਲਗਾਤਾਰ ਸਵਾਲਾਂ ਦੇ ਘੇਰੇ 'ਚ ਬਣੀ ਹੋਈ ਹੈ।
ਬਿਲਕੁਲ ਢਿੱਲੋਂ ਸਾਹਿਬ, ਉਧਰ ਕਿਹਾ ਜਾ ਰਿਹਾ ਕਿ ਅਧਿਆਪਕ ਯੂਨੀਅਨ ਪੰਜਾਬ ਦੇ ਵੱਲੋਂ ਭਲਕੇ ਜਿਹੜੇ ਰੋਸ ਪ੍ਰਦਰਸ਼ਨ ਕਰੇ ਜਾਣੇ ਨੇ ਚੰਡੀਗੜ੍ਹ ਤੇ ਮੋਹਾਲੀ ਦੇ ਵਿੱਚ, ਆਖਿਰਕਾਰ ਇਸ ਪ੍ਰਦਰਸ਼ਨ ਦੇ ਪਿੱਛੇ ਦਾ ਕਾਰਨ ਕੀ ਹੈ?
ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਨੇ
ਜੀ।
ਤੇ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰਤਾ ਦੇ ਵਿੱਚ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ। ਤੇ ਉਹਨਾਂ ਨੂੰ ਕੋਈ ਵੀ ਵਿਅਕਤੀ ਹੈ ਜਿਹੜਾ ਲਗਾਤਾਰਤਾ ਦੇ ਵਿੱਚ ਆਪੋ ਆਪਣੇ ਪ੍ਰਦਰਸ਼ਨ, ਆਪਣੀਆਂ ਮੰਗਾਂ ਜਦੋਂ ਨਾ ਮੰਨੀਆਂ ਜਾਣ, ਉਹਨਾਂ ਮੰਗਾਂ ਨੂੰ ਲੈ ਕੇ ਬੜੇ ਲੰਬੇ ਸਮੇਂ ਤੋਂ ਇਹ ਜਿਹੜੇ ਅਧਿਆਪਕ ਵਰਗ ਹੈ, ਇਹਨਾਂ ਦੀਆਂ ਮੰਗਾਂ ਬੜੇ ਮੇਰੇ ਖਿਆਲ ਵੀ ਪੰਜ ਪੰਜ ਛੇ ਛੇ ਸੱਤ ਸੱਤ ਸਾਲ ਹੋ ਗਏ, ਸਰਕਾਰਾਂ ਬਦਲ ਗਈਆਂ, ਲੇਕਿਨ ਇਹਨਾਂ ਦੀਆਂ ਮੰਗਾਂ ਮੰਨੇ ਜਾਣ ਦਾ ਕੋਈ ਨਾਂ ਨਹੀਂ ਲੈਂਦਾ। ਸਰਕਾਰਾਂ ਨਵੀਆਂ ਵੀ ਆ ਗਈਆਂ, ਪਰ ਇਹਨਾਂ ਦੀਆਂ ਮੰਗਾਂ ਜਿਉਂ ਦੀ ਤਿਉਂ ਨੇ, ਜਿਹਦੇ ਕਰਕੇ ਇਹ ਲਗਾਤਾਰਤਾ ਦੇ ਵਿੱਚ ਆਪਣੇ ਪ੍ਰਦਰਸ਼ਨ ਕਰਦੇ ਰਹਿੰਦੇ ਨੇ।
ਜੀ ਢਿੱਲੋਂ ਸਾਹਿਬ, ਉਧਰ ਕਿਹਾ ਜਾ ਰਿਹਾ ਹੈ ਕਿ ਮਸ਼ਹੂਰ ਅਦਾਕਾਰ ਅਕਸ਼ੇ ਕੁਮਾਰ, ਜੋ ਇਨੇ ਦਿਨੇ ਕਾਫੀ ਜ਼ਿਆਦਾ ਕਿਹਾ ਜਾ ਰਿਹਾ ਕਿ ਸੁਰਖੀਆਂ ਦੇ ਵਿੱਚ ਆ ਰੱਖੇ ਨੇ, ਕਿਉਂਕਿ ਉਹਨਾਂ ਦਾ ਜਿਹੜਾ ਅੰਮ੍ਰਿਤਸਰ ਦੇ ਵਿੱਚ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਆਖਿਰਕਾਰ ਉਹਨਾਂ ਦੇ ਵਿਰੋਧ ਪ੍ਰਦਰਸ਼ਨ ਕਰਨ ਦਾ ਕਾਰਨ ਕੀ ਹੈ?
ਉਹਨਾਂ ਦੀ ਇੱਕ ਫਿਲਮ ਹੈਗੀ ਮਹਾਵਾਲਮੀਕ, ਉਹਦੇ ਟ੍ਰੇਲਰ ਦੇ ਬਾਰੇ ਦੇ ਵਿੱਚ ਹੈ, ਉਹਨੂੰ ਲੈ ਕੇ ਕਥਿਤ ਰੂਪ ਦੇ ਵਿੱਚ ਵਿਵਾਦ ਹੋਇਆ ਲੇਕਿਨ ਉਹ ਮਾਮਲੇ ਦੇ ਵਿੱਚ ਅਕਸ਼ੇ ਕੁਮਾਰ ਖੁਦ ਸਾਹਮਣੇ ਆਏ ਨੇ।
ਜੀ।
ਉਹਨਾਂ ਨੇ ਆ ਕੇ ਦੱਸਿਆ ਕਿ ਜਿਹੜਾ ਕੁਝ ਦਿਖਾਇਆ ਜਾ ਰਿਹਾ ਹੈ ਉਹ ਏ ਆਈ ਤਕਨੀਕ ਦੇ ਨਾਲ ਬਣਾਇਆ ਹੋਇਆ ਹੈ, ਜਦ ਕਿ ਅਸਲੀਅਤ ਕੁਝ ਹੋਰ ਹੈ। ਹੁਣ ਇਹ ਤਾਂ ਪੜਤਾਲ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕੌਣ ਸਹੀ ਹੈ, ਕੌਣ ਗਲਤ ਹੈ। ਪਰ ਜਿੱਦਾਂ ਦੇ ਕਦਮ ਇਹ ਚੱਕੇ ਜਾ ਰਹੇ ਨੇ, ਧਾਰਮਿਕਤਾ ਦੇ ਨਾਲ ਨਾਲ ਇਹਨਾਂ ਤੋਂ ਬਚਣਾ ਚਾਹੀਦਾ ਹੈ। ਲੋਕਾਂ ਦੀਆਂ ਭਾਵਨਾਵਾਂ ਦੀ ਕਦਰ ਕਰਨੀ ਚਾਹੀਦੀ ਹੈ। ਮੇਰੀ ਜਥੇਬੰਦੀਆਂ ਨੂੰ ਵੀ ਅਪੀਲ ਹੈ ਕਿ ਉਹ ਪਹਿਲਾਂ ਅਸਲੀਅਤ ਪਤਾ ਕਰ ਲਿਆ ਕਰਨ, ਉਸ ਤੋਂ ਬਾਅਦ ਕੋਈ ਕਦਮ ਉਠਾਇਆ ਜਾਵੇ। ਨਹੀਂ ਤਾਂ ਆਪਸ ਵਿੱਚ ਦੀ ਜਿਹੜੇ ਝਗੜੇ ਹੁੰਦੇ ਨੇ ਤੇ ਜਦੋਂ ਨੂੰ ਅਸਲੀਅਤ ਪਤਾ ਲੱਗਦੀ ਹੈ ਉਦੋਂ ਤੱਕ ਬਹੁਤ ਨੁਕਸਾਨ ਹੋ ਜਾਂਦੇ ਨੇ। ਬਿਹਤਰ ਇਹ ਹੈ ਕਿ ਪਹਿਲਾਂ ਕਿਸੇ ਵੀ ਚੀਜ਼ ਦੀ ਅਸਲੀਅਤ ਤੱਕ ਜਾਓ। ਜੇ ਤੁਹਾਨੂੰ ਲੱਗਦਾ ਹੈ ਕਿ ਉਹਦੇ ਵਿੱਚ ਭਾਵਨਾਵਾਂ ਦੀ ਕਦਰ ਨਹੀਂ ਕੀਤੀ ਗਈ, ਭਾਵਨਾਵਾਂ ਨਾਲ ਛੇੜਛਾੜ ਕੀਤੀ ਗਈ ਹੈ, ਫਿਰ ਤੁਹਾਡਾ ਹੱਕ ਹੈ ਪ੍ਰਦਰਸ਼ਨ ਕਰਨਾ। ਪਰ ਪ੍ਰਦਰਸ਼ਨ ਭਾਰਤ ਦਾ ਸੰਵਿਧਾਨ ਇਹ ਗੱਲ ਦੀ ਆਗਿਆ ਤਾਂ ਦਿੰਦਾ ਕਿ ਤੁਸੀਂ ਪ੍ਰਦਰਸ਼ਨ ਕਰੋ, ਪਰ ਉਹਦੇ ਵਿੱਚ ਹਿੰਸਾ ਦੀ ਆਗਿਆ ਨਹੀਂ ਦਿੰਦਾ। ਸਾਨੂੰ ਅਮਨ ਸ਼ਾਂਤੀ ਦੇ ਨਾਲ ਆਪਣੀ ਗੱਲ ਕਹਿਣ ਦਾ ਪੂਰਾ ਅਧਿਕਾਰ ਹੈ ਤੇ ਕਰਨੀ ਵੀ ਚਾਹੀਦੀ ਹੈ। ਸੋ ਉਹਦੇ ਵਿੱਚ ਅਕਸ਼ੇ ਕੁਮਾਰ ਨੇ ਆਪਣਾ ਪੱਖ ਰੱਖਤਾ ਕਿ ਇਹ ਸਾਰਾ ਕੁਝ ਛੇੜਛਾੜ ਕੀਤੀ ਗਈ ਹੈ, ਅਸਲੀਅਤ ਕੀ ਹੈ ਇਹ ਤਾਂ ਫਿਰ ਜਿਹੜੀ ਜਾਂਚ ਏਜੰਸੀ ਜਾਂਚ ਕਰ ਰਹੀ ਹੈ ਉਹਦੀ ਜਾਂਚ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਚੱਲੇਗਾ।
ਜੀ ਢਿੱਲੋਂ ਸਾਹਿਬ, ਉਧਰ ਕਿਹਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਜਿਹੜੇ ਪਰਾਲੀ ਜਲਾਉਣ ਦੇ ਮਾਮਲੇ ਨੇ ਉਹ ਰੁਕ ਨਹੀਂ ਰਹੇ ਤੇ ਕਿਹਾ ਜਾ ਰਿਹਾ ਕਿ ਇਸ ਵਿਚਾਲੇ ਬਾਹਠ ਕੇਸ ਜਿਹੜੇ ਹੋਰ ਸਾਹਮਣੇ ਆਏ ਨੇ, ਸਭ ਤੋਂ ਜ਼ਿਆਦਾ ਜਿਹੜੇ ਅੰਮ੍ਰਿਤਸਰ ਦੇ ਨੇ।
ਕਿਉਂਕਿ ਪਰਾਲੀ ਪਹਿਲਾਂ ਬਾਰਡਰ ਰੇਂਜ ਦੇ ਵਿੱਚ ਸਭ ਤੋਂ ਪਹਿਲਾਂ ਝੋਨਾ ਆਉਂਦਾ ਹੈ। ਪੰਜਾਬ ਤੇ ਹਰਿਆਣਾ ਉੱਚ ਅਦਾਲਤ ਆਪ ਫੈਸਲੇ ਕਰਦੀ ਹੈ। ਮਾਨਯੋਗ ਸੁਪਰੀਮ ਕੋਰਟ ਨੇ ਵੀ ਇਹਦੇ ਮਾਮਲੇ ਦੇ ਵਿੱਚ ਕਈ ਤਰ੍ਹਾਂ ਦੇ ਫੈਸਲੇ ਕੀਤੇ ਨੇ।
ਤੇ ਪਤਾ ਲੱਗਿਆ ਕਿ ਆਹ ਹਫਤੇ ਦਸ ਦਿਨ ਦੇ ਵਿੱਚ ਛਪੰਜਾ ਤੋਂ ਵੱਧ ਕੇਸ ਪਰਾਲੀ ਫੂਕਣ ਦੇ ਕਿਸਾਨਾਂ ਵੱਲੋਂ ਸਾਹਮਣੇ ਆਏ ਨੇ। ਹਾਲਾਂਕਿ ਕਿਸਾਨਾਂ ਨੂੰ ਜੁਰਮਾਨੇ ਵੀ ਕੀਤੇ ਗਏ ਆ, ਕਿਉਂਕਿ ਮਾਨਯੋਗ ਅਦਾਲਤ ਨੇ ਕਿਹਾ ਸੀ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਦਮ ਉਠਾਓ, ਜੇ ਇਹਨਾਂ ਨੂੰ ਗ੍ਰਿਫਤਾਰ ਕਰਨਾ ਪੈ ਸਕਦਾ ਤਾਂ ਇਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਜਾਵੇ।
ਜੀ ਜੀ
ਉਹਨਾਂ ਦਾ ਕਹਿਣਾ ਹੈ ਕਿ ਚੌਦਾਂ ਜ਼ਿਲ੍ਹਿਆਂ 'ਚ ਜਿਹੜਾ ਨਵਾਂ ਕਾਨੂੰਨ ਆਇਆ ਬੀ ਐਨ ਐਸ, ਇਹਦੀ ਧਾਰਾ ਹੈਗੀ ਆ ਦੋ ਸੌ ਤੇਈ ਤਹਿਤ ਐਫ ਆਈ ਆਰ ਵੀ ਦਰਜ ਹੋਈਆਂ ਨੇ। ਪੰਜਾਬ 'ਚ ਪੰਦਰਾਂ ਲਾਲ ਇੰਦਰਾਜ ਰੈੱਡ ਐਂਟਰੀਆਂ ਵੀ ਕੀਤੀਆਂ ਨੇ।
ਜੀ।
ਇਸ ਤੋਂ ਇਲਾਵਾ ਬਹੁਤ ਸਾਰੇ ਖੇਤਰਾਂ ਦੇ ਵਿੱਚ ਜੁਰਮਾਨੇ ਕੀਤੇ ਹੈ ਔਰ ਜਿੱਥੇ ਜਿੱਥੇ ਲਾਲ ਇੰਦਰਾਜ ਰੈੱਡ ਐਂਟਰੀਆਂ ਹੁੰਦੀਆਂ ਨੇ ਉਹਦੇ ਵਿੱਚ ਨਾ ਤਾਂ ਕਿਸਾਨ ਜ਼ਮੀਨ ਵੇਚ ਸਕਦਾ ਨਾ ਕਿਸੇ ਵੀ ਏਜੰਸੀ ਤੋਂ ਉਹਦੇ ਆਧਾਰ ਤੇ ਕੋਈ ਕਰਜ਼ਾ ਲੈ ਸਕਦਾ ਹੈ।
ਜੀ,
ਇਹ ਸਖਤ ਕਦਮ ਨੇ। ਜੁਰਮਾਨੇ ਦੇ ਵਿੱਚ ਥੋੜ੍ਹਾ ਜਿਹਾ ਜਿਹੜਾ ਰਕਮ ਹੈ ਉਹ ਠੀਕ ਠੀਕ ਹੈ। ਤੇ ਦੂਜਾ ਜਿਹੜਾ ਸੁਪਰੀਮ ਕੋਰਟ ਨੇ ਕਿਹਾ ਅਜੇ ਤਾਂ ਸ਼ੁਰੂਆਤ ਹੈ, ਇਹਦਾ ਮਤਲਬ ਅਗਲੇ ਦਿਨਾਂ ਦੇ ਵਿੱਚ ਵੀ ਕਿਸਾਨ ਤੇ ਪ੍ਰਸ਼ਾਸਨ ਦੇ ਵਿੱਚ ਆਪਸੀ ਟਕਰਾਅ ਵਰਗੀ ਸਥਿਤੀ ਬਣ ਵੀ ਸਕਦੀ ਹੈ।
ਜੀ ਬਿਲਕੁਲ ਢਿੱਲੋਂ ਸਾਹਿਬ, ਅੱਜ ਸਾਡੇ ਪ੍ਰੋਗਰਾਮ ਦੇ ਵਿੱਚ ਹਿੱਸਾ ਬਣਨ ਲਈ ਤੇ ਸਾਡੇ ਦਰਸ਼ਕਾਂ ਦੇ ਨਾਲ ਜਾਣਕਾਰੀ ਸਾਂਝੀ ਕਰਨ ਦੇ ਲਈ ਆਪ ਜੀ ਦਾ ਬਹੁਤ-ਬਹੁਤ ਧੰਨਵਾਦ।
ਸ਼ੁਕਰੀਆ, ਮਿਹਰਬਾਨੀ।
ਸੋ ਦਰਸ਼ਕੋ, ਇਸ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ। ਕੱਲ੍ਹ ਮਿਲਾਂਗੇ ਨਵੇਂ ਪ੍ਰੋਗਰਾਮ ਦੇ ਵਿੱਚ ਨਵੀਆਂ ਖਬਰਾਂ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।